ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਲਗਾਤਾਰ ਬੇਅਦਬੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਹਾਲਾਂਕਿ ਲਗਾਤਾਰ ਇਸੇ ਹੀ ਮਾਮਲਿਆਂ ਨੂੰ ਲੈ ਕੇ ਇਨਸਾਫ ਦੀ ਮੰਗ ਕੀਤੀ ਜਾਂਦੀ ਹੈ। ਦੱਸ ਦਈਏ ਕਿ ਕੋਟਕਪੂਰਾ ਦੇ ਵਿੱਚ ਸਿੱਖ ਜਥੇਬੰਦੀਆਂ ਦੇ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਰੋਸ ਦਿਵਸ ਵਜੋਂ ਮਨਾਇਆ ਗਿਆ। ਇਸ ਦੌਰਾਨ ਸਾਂਝਾ 2025 ਦੀ ਬਰਗਾੜੀ ਬੇਅਦਬੀ ਅਤੇ ਗੋਲੀਕਾਂਡ ਸਮੇਤ ਹੋਰ ਘਟਨਾਵਾਂ ਦੇ ਵਿੱਚ ਅਜੇ ਤੱਕ ਇਨਸਾਫ ਨਾ ਮਿਲਣ ਤੇ ਸਰਕਾਰਾਂ ਦੇ ਖਿਲਾਫ ਸਿੱਖਾਂ ਦੇ ਵੱਲੋਂ ਰੋਸ ਪ੍ਰਗਟ ਕੀਤਾ ਗਿਆ। ਗੁਰਦੁਆਰਾ ਪਾਤਸ਼ਾਹੀ ਦਸਵੀਂ ਵਿਖੇ ਇਕੱਤਰ ਹੋਈਆਂ ਜਥੇਬੰਦੀਆਂ ਤੇ ਆਗੂਆਂ ਦੇ ਵੱਲੋਂ ਪਾਠ ਤੇ ਭੋਗ ਅਤੇ ਅਰਦਾਸ ਤੋਂ ਬਾਅਦ ਬੱਤੀਆਂ ਵਾਲਾ ਚੌਂਕ ਤੱਕ ਰੋਸ ਮਾਰਚ ਕੱਢਿਆ ਗਿਆ। ਇਸ ਮੌਕੇ ਆਗੂਆਂ ਨੇ ਕਿਹਾ ਕਿ 10 ਸਾਲ ਬੀਤਣ ਦੇ ਬਾਵਜੂਦ ਸਿੱਖ ਸੰਗਤ ਨੂੰ ਇਨਸਾਫ ਨਹੀਂ ਮਿਲਿਆ। ਉਹਨਾਂ ਦੋਸ਼ ਲਗਾਇਆ ਕਿ ਪਹਿਲਾਂ ਕਾਂਗਰਸ ਨੇ ਇਨਸਾਫ ਦੇਣ ਦਾ ਦਾਅਵਾ ਕਰਕੇ ਸਰਕਾਰ ਬਣਾਈ ਸੀ, ਪਰ ਕੋਈ ਨਤੀਜਾ ਨਹੀਂ ਨਿਕਲਿਆ। ਇਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਵੀ ਇਨਸਾਫ ਦਾ ਭਰੋਸਾ ਦਿਵਾਇਆ, ਪਰ ਕਾਰਵਾਈ ਕਰਨ ਦੀ ਥਾਂ ਬਰਗਾੜੀ ਬੇਅਦਬੀ ਅਤੇ ਬਹਿਬਲ ਕਲਾਂ ਕਾਂਡ ਦੇ ਕੇਸ ਫਰੀਦਕੋਟ ਤੋਂ ਚੰਡੀਗੜ੍ਹ ਅਦਾਲਤ ਦੇ ਵਿੱਚ ਤਬਦੀਲ ਕਰ ਦਿੱਤੇ ਗਏ। ਇਨਸਾਫ ਮੋਰਚੇ ਦੇ ਆਗੂ ਸੁਖਰਾਜ ਸਿੰਘ ਨਿਆਮੀਵਾਲਾ ਸਮੇਤ ਹੋਰ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ 3.5 ਸਾਲ ਦਾ ਸਮਾਂ ਹੋ ਚੁੱਕਿਆ ਹੈ, ਪਰ ਅਜੇ ਤੱਕ ਕੋਈ ਵੀ ਠੋਸ ਕਦਮ ਨਹੀਂ ਚੁੱਕਿਆ ਗਿਆ। ਉਹਨਾਂ ਕਿਹਾ ਕਿ ਸਿੱਖ ਸੰਗਤ ਇਸ ਕਾਰਨ ਗਹਿਰਾ ਰੋਸ ਪੈਦਾ ਹੋ ਗਿਆ ਹੈ। ਜੇਕਰ ਸਰਕਾਰ ਨੇ ਗੰਭੀਰਤਾ ਨਾਲ ਇਨਸਾਫ ਦੇਣ ਵੱਲ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੁੜ ਤੋਂ ਵੱਡਾ ਅੰਦੋਲਨ ਕੀਤਾ ਜਾਵੇਗਾ। ਇਸ ਸਮੇਂ ਮੌਕੇ ਤੇ ਆਗੂਆਂ ਨੇ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਜਿਹੜੇ 24 ਘੰਟੇ 'ਚ ਇਨਸਾਫ ਦੇਣ ਦੀ ਗੱਲ ਕਰਨ ਵਾਲੇ ਲੋਕ 3.5 ਸਾਲ ਟਪਾ ਚੁੱਕੇ ਆ, ਤੇ ਅਸੀਂ ਉਹਨਾਂ ਨੂੰ ਇਹ ਅੱਜ ਯਾਦ ਕਰਵਾ ਰਹੇ ਹਾਂ ਇਹੀ ਗੱਲ ਕਿ ਇਹ ਭੁੱਲੋ ਨਾ ਕਿ ਲੋਕ ਇਸ ਮਸਲੇ ਨੂੰ ਜਾਂ ਸਾਡੇ ਇਸ ਦਰਦ ਨੂੰ ਭੁੱਲ ਗਏ ਆ। ਇਹ ਦਰਦ ਹਜੇ ਵੀ ਅੱਲੇ ਆ। ਤੁਸੀਂ ਇਹਨਾਂ ਜ਼ਖਮਾਂ ਦੇ ਉੱਤੇ ਮਲ੍ਹਮ ਲਾਉਣ ਦੀ ਬਜਾਏ ਨਮਕ ਪਾਇਆ, ਕਿਉਂਕਿ ਤੁਸੀਂ 24 ਘੰਟੇ 'ਚ ਕਹਿ ਕੇ ਆਏ ਸੀ, ਤੁਸੀਂ ਉਹਨਾਂ ਸਾਰਿਆਂ ਨਾਲੋਂ ਵੱਧ ਸਾਡੇ ਨਾਲ ਧੋਖਾ ਇਹ ਗੱਲ ਦਾ ਕੀਤਾ ਕਿ ਤੁਹਾਡੇ ਤੇ ਵੱਧ ਆਸਾਂ ਸੀਗੀਆਂ। ਤੁਸੀਂ ਧਰਨਿਆਂ 'ਚ ਬਹਿੰਦੇ ਸੀ, ਤੁਸੀਂ ਇਸੇ ਕੋਰਟ ਦੇ ਚੌਂਕ ਦੇ ਵਿੱਚ ਬੈਠੇ ਸੀ ਜਦੋਂ ਗੋਲੀ ਚੱਲੀ ਸੀ ਸਿੱਖ ਸੰਗਤਾਂ ਦੇ ਉੱਤੇ। ਸਾਡੇ ਨਾਲ ਨੌਜਵਾਨ ਵੀ ਇੱਥੇ ਮੌਜੂਦ ਆ, ਅਜੀਤ ਸਿੰਘ, ਜਿਹੜਾ ਇੱਥੇ ਜ਼ਖਮੀ ਹੋਇਆ ਸੀਗਾ। ਸੋ ਇਹ ਕਾਂਡ ਆਪਾਂ ਸਾਰੇ ਭਲੀ ਭਾਂਤ ਜਾਣਦੇ ਆ। ਤਾਂ ਇਹ ਸਰਕਾਰ ਪਿਛਲੇ 10 ਸਾਲ ਤੋਂ ਲਾਰੇ ਲਾ ਰਹੀ ਆ, ਪਿਛਲੇ 3.5 ਸਾਲ ਤੋਂ ਇਹ ਲਾਰੇ ਲਾ ਰਹੇ ਆ, ਤੇ ਅੱਜ ਅਸੀਂ ਇਹ ਸਿਰਫ ਇਹ ਦੱਸਣ ਦੇ ਲਈ ਇਕੱਠੇ ਹੋਏ ਆ ਕਿ ਇਹ ਨਾ ਭੁੱਲੋ ਕਿ 2015 ਤੋਂ ਲੋਕ ਘੱਟ ਇਕੱਠੇ ਹੋਣਗੇ। ਜੇ ਇੱਥੇ ਇਕੱਠ ਕਰਨ ਤੇ ਆ ਗਏ ਸਮੁੱਚੀਆਂ ਜਥੇਬੰਦੀਆਂ, ਜਿਵੇਂ ਅੱਜ ਜਦੋਂ ਅਸੀਂ ਅਗਲਾ ਪ੍ਰੋਗਰਾਮ ਇੱਥੋਂ ਦੇਵਾਂਗੇ ਤੇ ਉਹਦੇ ਨਾਲੋਂ ਵੱਧ ਇਕੱਠ ਹੋਊਗਾ। ਤੇ ਜੇ ਦੂਜਿਆਂ ਦਾ ਬੋਰੀਆ ਬਿਸਤਰਾ ਗੋਲ ਕੀਤਾ ਜਾ ਸਕਦਾ ਪੰਜਾਬ ਦੇ ਵਿੱਚੋਂ, ਜਿਨ੍ਹਾਂ ਨੇ ਪੰਜਾਬ ਦੇ ਉੱਤੇ ਧੱਕਾ ਕੀਤਾ, ਘਾਣ ਕੀਤਾ, ਗੋਲੀਆਂ ਚਲਾਈਆਂ, ਸਿੱਖ ਸ਼ਹੀਦ ਕੀਤੇ ਆ, ਤੇ ਤੁਸੀਂ ਤਾਂ ਇੱਥੋਂ ਸਾਡੇ ਵਿੱਚ ਉੱਠ ਕੇ ਗਏ ਹੋ।
ਤਾਂ ਤੁਹਾਡੇ ਹੀ ਜਿਹੜੇ ਬਿਆਨ ਆ ਤੁਹਾਡੇ ਤੇ ਪੁੱਠੇ ਪੈਣਗੇ, ਕਿਉਂਕਿ ਤੁਸੀਂ ਕਿਹਾ ਸੀ ਡਲਾ ਤਾਂ ਡਲਾ ਹੁੰਦਾ, ਪਤਾ ਨਹੀਂ ਕਿੱਧਰ ਸੇ ਚਲਾ ਹੁੰਦਾ। ਸੋ ਇਹ ਹੁਣ ਦੱਸ ਦੇਣਗੇ ਲੋਕ। ਅੱਜ ਲੋਕ ਉਸ ਆਈ ਤੇ ਉਤਰੇ ਹੋਏ ਆ।
ਅਗਲਾ ਐਕਸ਼ਨ ਕੀ ਹੈ?
ਅਗਲਾ ਐਕਸ਼ਨ ਸਮੁੱਚੀਆਂ ਜਥੇਬੰਦੀਆਂ ਦੇ ਨਾਲ ਰਾਬਤਾ ਕਰਕੇ ਹੀ, ਜਿਵੇਂ ਅੱਜ ਪੰਜਾਬ ਦੇ ਵਿੱਚ ਦੌਰ ਚੱਲ ਰਿਹਾ ਕੁਦਰਤੀ ਆਫਤਾਂ ਨੂੰ ਲੈ ਕੇ, ਹੜ੍ਹ ਆਏ ਹੋਏ ਆ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਅੱਜ ਪੰਜਾਬ ਦੇ ਜਿਹੜੇ ਲੋਕਾਂ ਨੇ ਸੰਘਰਸ਼ ਕਰਨਾ ਉਹ ਵੀ ਅੱਜ ਇੱਕ ਹੋਰ ਸੰਘਰਸ਼ ਇਸ ਗੱਲ ਦੇ ਲਈ ਕਰ ਰਹੇ ਆ ਕਿ ਜਿਹੜੇ ਸਾਡੇ ਭੈਣ ਭਰਾ, ਜਦੋਂ ਪੰਜਾਬ ਦੇ ਉੱਤੇ ਭੀੜ ਪੈਂਦੀ ਹੈ ਤਾਂ ਪੰਜਾਬ ਹੀ ਪੰਜਾਬ ਨਾਲ ਖੜਦਾ, ਅਸੀਂ ਇੱਕ ਦੂਜੇ ਨਾਲ ਹੀ ਖੜਦੇ ਹਾਂ। ਪਰ ਜੇ ਕਿਤੇ ਹੋਰ ਸਟੇਟ ਦੇ ਵਿੱਚ ਭੀੜ ਪਵੇ ਤਾਂ ਪੂਰਾ ਪੰਜਾਬ ਉਧਰ ਨੂੰ ਉਹਦੀ ਮਦਦ ਕਰਨ ਜਾਂਦਾ। ਇਹਦੀਆਂ ਮਿਸਾਲਾਂ ਵਰਲਡ ਦੇ ਦੇਸ਼ ਆ ਜਿਹੜੇ, ਉਹ ਵੀ ਮਿਸਾਲਾਂ ਦਿੰਦੇ ਆ ਸਾਡੀ ਕੌਮ ਦੀਆਂ। ਸੋ ਅੱਜ ਅਸੀਂ
ਸੁਖਰਾਜ ਜੀ, ਬੇਅਦਬੀ ਕਾਂਡ ਲਈ ਦੋਸ਼ੀ ਕਿਹਨੂੰ ਗਿਣਦੇ ਹੋ?
ਉਸ ਸਮੇਂ ਦੀ ਸਰਕਾਰ, ਇਹ ਤਾਂ ਕੋਈ ਜਨਤਕ ਹੀ ਨਹੀਂ ਰਹਿ ਗਿਆ। ਬਲਾਤਕਾਰੀ ਸਾਧ ਦੋਸ਼ੀ ਆ ਜਿਹੜਾ ਤੀਜੇ ਦਿਨ ਪਰੋਲ ਤੇ ਕੱਢੀ ਰੱਖਦੇ ਆ, ਜਿਹਦੇ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਉਸ ਸਮੇਂ ਦੀ ਸਰਕਾਰ ਅੱਜ ਤੁਸੀਂ ਦੇਖੋ ਕਿੱਥੇ ਆਓ, ਜਿਨ੍ਹਾਂ ਦਾ ਕੋਈ ਐਮਐਲਏ ਨਹੀਂ ਜਿੱਤ ਸਕਿਆ, ਕੋਈ ਐਮਸੀ ਨਹੀਂ ਬਣ ਸਕਿਆ, ਤਾਂ ਲੋਕਾਂ ਵੱਲੋਂ ਸਜ਼ਾ ਦਿੱਤੀ ਜਾ ਚੁੱਕੀ ਆ। ਗੁਰੂ ਸਾਹਿਬ ਸਜ਼ਾ ਦੇ ਰਹੇ ਆ, ਪਰ ਸਰਕਾਰਾਂ ਝੂਠੇ ਵਾਅਦੇ ਕਰਕੇ ਆਈਆਂ, ਇਹ ਕੀ ਕਰ ਰਹੀਆਂ? ਇਹ ਤਾਂ ਕੇਸ ਹੀ ਟਰਾਂਸਫਰ ਕਰਤੇ, ਇਹ ਤਾਂ ਦੋਸ਼ੀ ਨਹੀਂ ਹਜੇ ਫੜ ਸਕੇ, ਇਹ ਤਾਂ ਚਲਾਨ ਨਹੀਂ ਪੇਸ਼ ਕਰ ਸਕੇ। ਅਸੀਂ ਤਾਂ ਇਹਨਾਂ ਨੂੰ ਨੰਗੇ ਚਿੱਟੇ ਕਰਨ ਚ ਲੱਗੇ ਆ।
ਤੇ ਕੋਈ ਵੀ ਪਾਰਟੀ, ਕੋਈ ਵੀ ਸਰਕਾਰ ਕਿਉਂ ਨਹੀਂ ਕਾਰਵਾਈ ਕਰਦੀ ਦੋਸ਼ੀਆਂ ਤੇ?
ਤੇ ਦੋਸ਼ੀ ਇਹ ਤਾਂ ਅੱਜ ਦੀ ਸਰਕਾਰ ਦੀ ਗੱਲ ਕਰੀਏ ਤਾਂ ਇੱਥੋਂ ਦੇ ਮਿਨਿਸਟਰ, ਐਮਐਲਏ ਉਹਨੂੰ ਮਿਲ ਕੇ ਵੋਟਾਂ ਦੀ ਅਪਰੋਚ ਕਰ ਰਹੇ ਆ। ਜਿਨ੍ਹਾਂ ਨੂੰ ਜੇਲ੍ਹਾਂ 'ਚ ਬੰਦ ਕਰਨਾ, ਉਹਨਾਂ ਤਾਂ ਵੋਟਾਂ ਮੰਗੀ ਜਾਂਦੇ ਆ। ਇਹ ਕਿਵੇਂ ਇਨਸਾਫ ਕਰਨਗੇ? ਇਹ ਤਾਂ ਸਾਡੇ ਇੱਕ ਨੇ।
ਅਗਲਾ ਸਟੈਪ ਕੀ ਹੋਏਗਾ?
ਅਗਲਾ ਸਟੈਪ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਮਾਧਿਅਮ ਰਾਹੀਂ ਸਾਰੀਆਂ ਸੰਗਤਾਂ ਦੇ ਜਿਹੜਾ ਸਨਮੁਖ ਰੱਖਿਆ ਜਾਊ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਦੇਵ ਸਿੰਘ ਵਡਾਲਾ, ਹਜੂਰੀ ਕੀਰਤਨੀਆ, ਸੱਚਖੰਡ ਸ੍ਰੀ ਦਰਬਾਰ ਸਾਹਿਬ ਔਰ ਬਾਨੀ ਸੇਵਾਦਾਰ ਸਿੱਖ ਸਦਭਾਵਨਾ ਦਲ ਤੋਂ ਤੇ ਮੁੱਖ ਸੇਵਾਦਾਰ ਸ਼੍ਰੀ ਪੰਜਾਬ ਦਲ ਤੋਂ। ਅੱਜ ਦਾ ਜਿਹੜਾ ਸਾਡਾ ਇੱਥੇ ਦਾ ਇਕੱਠੇ ਹੋਣਾ ਹੈ, 1 ਸਤੰਬਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੁੰਦਿਆਂ ਅਰਦਾਸ ਕੀਤੀ ਗਈ, ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਪ੍ਰਕਾਸ਼ ਨੂੰ ਸਮਰਪਿਤ ਭਾਈਚਾਰਕ ਸਾਂਝ ਤੇ ਅਮਨ ਸ਼ਾਂਤੀ ਦੀ ਬਹਾਲੀ ਦੀ ਅਰਦਾਸ, ਉੱਥੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਭੰਗ ਕਰਨ ਵਾਲੇ ਲੋਕ, ਲਾਂਬੂ ਲਾਉਣ ਵਾਲੇ ਲੋਕ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕੀਤੀਆਂ, ਉਹਨਾਂ ਦੇ ਖਿਲਾਫ ਐਕਸ਼ਨ ਲਈ, ਔਰ ਉਦੋਂ ਬਾਅਦ ਸਰਕਾਰਾਂ ਦੇ ਉਸ ਰਵੱਈਏ ਦੇ ਖਿਲਾਫ ਜਿਨ੍ਹਾਂ ਨੇ ਅਮਨ ਸ਼ਾਂਤੀ ਭੰਗ ਕਰਨ ਵਾਲਿਆਂ ਨੂੰ ਟੰਗਣਾ ਸੀ, ਅਫਸੋਸ ਉਹਨਾਂ 3.5 ਸਾਲ ਟਾਈਮ ਸਮਾਂ ਪਾਸ ਕੀਤਾ ਹੈ। ਉਹਨਾਂ ਦੇ ਰਵੱਈਏ ਦੇ ਸਰਕਾਰ ਦੇ ਖਿਲਾਫ ਸ਼ਰਾਬ ਪੀ ਕੇ ਕੋਈ ਮਰ ਜਾਏ ਤੇ 10 ਲੱਖ ਦਾ ਮੁਆਵਜ਼ਾ ਲੈ ਕੇ 24 ਘੰਟਿਆਂ ਤੋਂ ਪਹਿਲਾਂ ਮੁੱਖ ਮੰਤਰੀ ਸ਼ਰਾਬੀਆਂ ਦੇ ਘਰੇ ਪਹੁੰਚ ਜਾਂਦਾ ਹੈ। ਤੇਰੀ ਸਰਕਾਰ ਸ਼ਰਾਬੀਆਂ ਨੇ ਨਹੀਂ, ਇਹਨਾਂ ਪੰਜਾਬੀਆਂ ਨੇ ਬਣਾਈ ਸੀ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦੇ ਆ। ਤੇ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਅੱਜ 3.5 ਸਾਲਾਂ 'ਚ ਨਾ ਦੇ ਕੇ 24 ਘੰਟਿਆਂ 'ਚ ਦੇਣ ਦੀਆਂ ਡੀਂਗਾਂ ਮਾਰਨ ਵਾਲੀ ਸਰਕਾਰ ਦੇ ਖਿਲਾਫ ਹੈ। ਅਰਦਾਸ ਉਹ ਕੀਤੀ ਗਈ। ਫਿਰ ਇਹ ਵੀ ਅਰਦਾਸ ਕੀਤੀ ਗਈ ਕਿ ਜਿਹੜੇ ਅਣਕਿਆਸੇ ਹੜ੍ਹ ਪੰਜਾਬ ਦੇ ਸਿਰ ਮੜ੍ਹੇ ਗਏ, ਉਹਨਾਂ ਘਿਰੇ ਹੋਏ ਪਰਿਵਾਰਾਂ ਦੀ ਮਦਦ ਵਾਸਤੇ ਅਰਦਾਸ, ਤੇ ਜਿਹੜੇ ਲੋਕ ਦਿਨ ਰਾਤ ਇੱਕ ਕਰਕੇ ਤਨ ਮਨ ਧਨ ਕਰਕੇ ਉੱਥੇ ਸੇਵਾ ਕਰ ਰਹੇ ਆ, ਤੇ ਜਿਹੜੇ ਲੋਕ ਦੁਕਾਨਦਾਰ ਨੋ ਪ੍ਰੋਫਿਟ ਨੋ ਲਾਸ ਤੇ ਉਹਨਾਂ ਨੂੰ ਸਮਾਨ ਦੇ ਰਹੇ ਆ ਬਿਨਾਂ ਕਮਾਈ ਕੀਤੇ ਆ, ਕਿ ਉਹਨਾਂ ਦੀ ਅਰਦਾਸ ਕਰਨ ਵਾਸਤੇ ਅੱਜ ਇੱਥੇ ਇਕੱਤਰ ਹੋਏ ਆ। ਔਰ ਇੱਕ ਸਰਕਾਰ ਨੂੰ ਸੁਨੇਹਾ ਦੇਣਾ ਚਾਹੁੰਦੇ, ਇੱਥੇ ਕੋਟਕਪੂਰਾ ਗੋਲੀ ਕਾਂਡ ਇਹ ਆਖੀ ਜਾਂਦੇ ਨੇ ਸਾਡੇ ਸ਼ਹੀਦ ਆ, ਮੈਂ ਕਹਿੰਦਾ ਸਾਡਾ ਕਤਲੇਆਮ ਹੋਇਆ। ਉਹ ਜਮਾਂਦਰੂ ਨਾ ਤੇ ਦੇਸ਼ ਧਰੋਹੀ ਸਨ ਤੇ ਨਾ ਘਰੋਂ ਇਹ ਮਿੱਥ ਕੇ ਆਏ ਸੀ ਅਸੀਂ ਕਿਰਪਾਨ ਮਾਰ ਕੇ ਮਾਰ ਦੇਣਾ ਹੈ ਜਾਂ ਅਸੀਂ ਕਿਰਪਾਨ ਨਾਲ ਸ਼ਹੀਦ ਹੋਣਾ, ਏਦਾਂ ਦਾ ਕੁਛ ਨਹੀਂ ਸੀ। ਸ਼ਾਂਤਮਈ ਢੰਗ ਨਾਲ ਬੈਠਿਆਂ ਤੇ ਗੋਲੀਆਂ ਮਾਰੀਆਂ ਗਈਆਂ। ਇਹ ਮਨੁੱਖੀ ਅਧਿਕਾਰਾਂ ਦਾ ਕਤਲ ਸੀ, ਅਣਮਨੁੱਖੀ ਤਸ਼ੱਦਦ ਸੀ, ਇਹ ਸਿੱਖਾਂ ਦਾ ਕਤਲੇਆਮ ਹੈ। ਤੇ ਪੰਜਾਬ ਸਰਕਾਰ ਨੇ ਇਹ ਨਾ ਇਨਸਾਫੀ ਕਰਕੇ, ਬੇਇਨਸਾਫੀ ਕਰਕੇ ਸਿੱਖਾਂ ਦੇ ਨਾਲ ਇੱਕ ਤੇ ਉਹ ਗੱਲ ਦਾ ਸਬੂਤ ਦਿੱਤਾ ਹੈ ਕਿ ਇਹ ਸਰਕਾਰ ਦਿੱਲੀ ਵਾਲਿਆਂ ਦੀ ਆ, ਪੰਜਾਬ ਵਾਲਿਆਂ ਦੀ ਹੈ ਨਹੀਂ। ਦੂਸਰਾ ਇਹਨਾਂ ਨੇ ਦੱਸ ਦਿੱਤਾ ਹੈ ਕਿ ਭਾਰਤੀ ਕਾਨੂੰਨ ਭਾਰਤੀਆਂ ਵਾਸਤੇ, ਸਿੱਖਾਂ ਵਾਸਤੇ ਹੈ ਨਹੀਂ। ਤੁਸੀਂ ਜਾਓ ਪਿਸ਼ਾਵਰ, ਜਾ ਕੇ ਉੱਥੇ ਮੰਗੋ ਇਨਸਾਫ। ਤੁਸੀਂ ਜਾਓ ਅਫਗਾਨਿਸਤਾਨ, ਨਿਕਲੋ ਇੱਥੋਂ ਪਾਕਿਸਤਾਨ ਨੂੰ ਰੋੜ ਕੇ ਘੱਲ ਦਿਓ। ਇਹ ਗੱਲਾਂ ਸਾਨੂੰ ਪ੍ਰੂਫ ਕਰ ਰਹੇ ਨੇ ਗੱਲਾਂ ਚੀਜ਼ਾਂ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਬੇਅਦਬੀ ਕਾਂਡ ਨੂੰ ਲੈ ਕੇ ਅਸੀਂ ਕੈਪਟਨ ਕੇ ਮਾਂਜ ਦਿੱਤੇ, ਬਾਦਲ ਕੇ ਮਾਂਜੇ ਪੰਜਾਬੀਆਂ ਨੇ, ਤੇ ਜੇ ਅੱਜ ਤੁਸੀਂ ਇਨਸਾਫ ਨਾ ਕੀਤਾ ਤੇ 27 ਵਿੱਚ ਨਿਹੰਗ ਸਿੰਘਾਂ ਦੇ ਬਾਟੇ ਵਾਂਗੂ ਇਹ ਆਮ ਪਾਰਟੀ ਦੀ ਸਰਕਾਰ ਮਾਂਜ ਕੇ ਰੱਖ ਦਿਆਂਗੇ। ਇਹ ਸੁਨੇਹਾ ਦੇਣ ਲਈ ਅੱਜ ਅਸੀਂ ਇੱਥੇ ਆਏ ਹਾਂ।
ਅਗਲਾ ਐਕਸ਼ਨ ਕੀ?
ਔਰ ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਭਾਵੇਂ ਕਿ ਭਾਈ ਸੁਖਜੀਤ ਸਿੰਘ ਖੋਸਾ ਹੋਣਾ ਨੇ ਇਹਨੂੰ ਬੜਾ ਲਮੇਰਾ ਰੱਖਿਆ ਸੀ, ਹੜ੍ਹਾਂ 'ਚ ਘਿਰੇ ਹੋਏ ਲੋਕਾਂ ਨੂੰ ਮੱਦੇ ਨਜ਼ਰ ਰੱਖਦਿਆਂ ਇਹਨੂੰ ਇੱਥੇ ਅੱਜ ਛੇਤੀ ਅਰਦਾਸ ਕਰਕੇ ਸੰਕੋਚਿਆ ਗਿਆ।
ਅਗਲਾ ਐਕਸ਼ਨ ਕੀ?
ਅਗਲਾ ਪ੍ਰੋਗਰਾਮ ਕੀ ਹੋਊ? ਉਹ ਐਕਸ਼ਨ ਹੋਊ, ਤੇ ਐਕਸ਼ਨ ਕਦੇ ਦੱਸੇ ਨਹੀਂ ਜਾਂਦੇ, ਉਹ ਤੇ ਕਰਕੇ ਹੀ ਦੱਸੇ ਜਾਂਦੇ, ਤੁਹਾਨੂੰ ਪਤਾ ਲੱਗ ਜਾਣ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਧੰਨਵਾਦ, ਦੂਜਾ ਧੰਨਵਾਦ ਰੱਬ ਵਰਗੀਆਂ ਸੰਗਤਾਂ ਦਾ ਤੇ ਤੀਜਾ ਧੰਨਵਾਦ ਮੀਡੀਆ ਦਾ, ਕਿਉਂਕਿ ਪਿਛਲੇ ਦਿਨੀ ਅਸੀਂ ਇਹ ਸੁਨੇਹਾ ਦੇਣ ਵਾਸਤੇ ਫਰੀਦਕੋਟ ਪ੍ਰੈਸ ਕਾਨਫਰੰਸ ਰੱਖੀ ਸੀ ਤੇ ਮੌਕੇ ਦੇ ਵੱਡੇ ਅਫਸਰਾਂ ਨੇ ਬਰਾਬਰ ਪ੍ਰੈਸ ਕਾਨਫਰੰਸ ਕੇ ਮੀਡੀਆ ਨੂੰ ਉਲਝਾ ਦਿੱਤਾ ਵੀ ਸਾਡੀ ਗੱਲ ਪਬਲਿਕ ਤੱਕ ਨਾ ਜਾਵੇ। ਅਸੀਂ ਕਹਿੰਦੇ ਆ ਵੀ ਇਹ ਕਾਰਸ਼ਤਾਨੀਆਂ ਬੰਦ ਕਰ ਦਿਓ, ਇਹ ਕਾਰਸ਼ਤਾਨੀਆਂ ਵਿੱਚ ਕੁਝ ਨਹੀਂ ਰੱਖਿਆ ਹੋਇਆ। ਬੰਦੇ ਦੇ ਪੁੱਤ ਬਣ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਤੇ ਜਿਹੜੇ ਸਾਡੇ ਦੋ ਨੌਜਵਾਨ ਸ਼ਹੀਦ ਕੀਤੇ ਆ ਤੇ ਜਿਹੜੇ ਅਨੇਕਾਂ ਫੱਟੜ ਕੀਤੇ, ਉਹਨਾਂ ਦਾ ਇਨਸਾਫ ਦੇ ਦਿਓ। ਤੁਸੀਂ 24 ਘੰਟਿਆਂ ਦੀ ਗੱਲ ਕੀਤੀ ਸੀ ਤੇ ਦੂਜੇ ਮੇਰੇ ਵੀਰਾਂ ਨੂੰ, ਸਪੀਕਰਾਂ ਨੂੰ ਤੁਸੀਂ ਕਿਹਾ ਕਿ ਅਗਲਾ ਐਕਸ਼ਨ ਕੀ ਹੋਊਗਾ। ਉਹਨਾਂ ਨੇ ਦੱਸਿਆ, ਉਦਾਂ ਦਾ ਹੀ ਮੈਂ ਦੱਸਦਾ, ਪਰ ਮੈਂ ਦੱਸਦਾ ਕਿ ਇੱਕ 15 ਨਵੰਬਰ 2015 ਦਾ ਮਤਾ ਪੈਂਡਿੰਗ ਪਿਆ ਆ, ਉਹ ਕੀ ਸੀਗਾ ਕਿ ਮੰਤਰੀਆਂ ਤੇ ਸੰਤਰੀਆਂ ਦਾ ਘਿਰਾਓ। ਸਮੇਂ ਦੀ ਬਾਦਲ ਸਰਕਾਰ ਨੇ ਸਾਰੇ ਆਗੂ ਅੰਦਰ ਦੇ ਤੇ ਉਹ ਬਚਿਆ ਹੋਇਆ। ਜੇ ਇਹ ਚਾਹੁੰਦੇ ਆ, ਆਪਣੀ ਭਲਾਈ ਚਾਹੁੰਦੇ ਆ, ਕਿਉਂਕਿ ਪੱਗ ਨੀਲੀ ਸੀ, ਪੱਗ ਚਿੱਟੀ ਆਈ, ਪੱਗ ਹੁਣ ਸਰੋਂ ਫੁੱਲੀ ਆ ਗਈ, ਤੇ ਹੁਣ 15 ਨਵੰਬਰ 2015 ਵਾਸਤੇ ਹੀ ਅਸੀਂ ਖੜੇ ਆ ਤੇ ਉਹ ਜਿਹੜਾ ਮਤਾ ਉਦਾਂ ਦਾ ਉਦਾਂ ਹੀ ਪਿਆ ਤੇ ਆ ਸਾਰੇ ਸਿੱਖ ਕਾਹਲੇ ਪਏ ਆ ਵੀ ਇਹਨਾਂ ਨੂੰ ਕਦੋਂ ਅੰਦਰ ਘਰੋਂ ਘਰੀ ਡੱਕਿਆ ਜਾਵੇ। ਇਹ ਐਕਸ਼ਨ ਪ੍ਰੋਗਰਾਮ ਆ ਤੇ ਇਦੋਂ ਵੱਡਾ ਵੀ ਕੋਈ ਹੋ ਸਕਦਾ। ਸੋ ਇਸ ਕਰਕੇ ਇਹ ਅੱਜ ਦਾ ਜਿਹੜਾ ਸੰਕੇਤਕ ਇਕੱਠ ਆ, ਐਡੇ ਭਾਰੀ ਮੌਸਮ ਦੀ ਖਰਾਬੀ ਵਿੱਚ ਇਹ ਸਰਕਾਰ ਨੂੰ ਕਹਿਣਾ ਚਾਹੁੰਦਾ ਆ ਕਿ ਸਰਕਾਰੇ ਤੇਰੇ ਕੰਮ ਨਿਕੰਮੇ, ਫੇਰ ਕਹੇਗੀ ਖਾੜਕੂ ਜੰਮੇ। ਇਹ ਸਾਰੇ ਖਾੜਕੂ ਆ, ਪਰ ਹੈ ਇਹ ਸ਼੍ਰੀ ਸਾਹਿਬਾਂ ਵਾਲੇ ਆ। ਪਰ ਤੂੰ ਜਾਣ ਬੁੱਝ ਕੇ ਸਿੱਖਾਂ ਦੇ ਜ਼ਖਮਾਂ ਤੇ ਲੂਣ ਪਾ ਰਹੀ ਹੈ। ਤੂੰ ਭਗਵੰਤ ਮਾਨ ਸਿੰਘ ਉਹੀ ਹੈ ਜਿਹੜਾ ਸਾਡੇ ਧਰਨਿਆਂ ਵਿੱਚ ਆ ਕੇ ਕਹਿੰਦਾ ਹੁੰਦਾ ਸੀ ਕਿ ਸਾਨੂੰ ਚੁਣੋ, ਸਾਨੂੰ ਚੁਣੋ, ਤੇ ਤੈਨੂੰ ਬਰਗਾੜੀ ਦੀ ਸਟੇਜ ਤੋਂ ਉਤਾਰਿਆ ਗਿਆ ਸੀਗਾ ਕਿ ਤੂੰ ਸ਼ਰਾਬ ਪੀਤੀ ਆ, ਤੇ ਆਹ ਹੀ ਬੰਦੇ ਨੇ ਕਿਹਾ ਸੀ ਉਹ ਨਹੀਂ, ਗੁਰੂ ਦਾ ਘਰ ਸਾਂਝਾ ਆ, ਛੱਡੋ ਯਾਰ। ਅਸੀਂ ਤੇਰੇ ਹੱਕ 'ਚ ਹਾਅ ਦਾ ਨਾਅਰਾ ਮਾਰਨ ਵਾਲੇ ਲੋਕ ਅੱਜ ਤੈਨੂੰ ਕਹਿੰਦੇ ਆ ਕਿ ਇਹਨਾਂ ਲੋਕਾਂ ਦੀਆਂ ਜ਼ਬਾਨਾਂ ਤੋਂ ਨਿਕਲੀ ਹੋਈ ਗੱਲਾਂ ਦੇ ਨਾਲ ਤੁਹਾਡੀ ਸਰਕਾਰ ਆਈ ਆ, ਤੇ ਜਿੱਦਣ ਇਹ ਲੋਕ ਅੱਡੀਆਂ ਪਾਟੀਆਂ ਵਾਲੇ ਪੱਠੇ ਪਾਉਣ ਵਾਲੇ ਲੋਕ ਸੜਕਾਂ ਤੇ ਆ ਗਏ ਤੇ ਕੁਝ ਸੰਭਾਲੇ ਨਹੀਂ ਜਾਣੇ।